ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਤੇ ਟੋヨタ Etios ਗੱਡੀ ਫੜੀ ਗਈ ਹੈ ਇਹਨਾਂ ਦਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਉਮਰ ਇਹਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀਏ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਸੋਸੀ ਅੰਮ੍ਰਿਤਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਦੂਜਾ ਜਿਹੜਾ ਆਵਤਾਰਤਾਰੀ ਹੈ ਇਹ ਬਗੜੀਆਂ ਦਾ ਰਹਿਣ ਵਾਲਾ ਅੰਮ੍ਰਿਤਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ ਪੰਜ ਕੇਸ ਇਹਦੇ ਖਿਲਾਫ ਵੀ ਆ अटेम्प्ट ਟੂ ਮਰਡਰ ਮਰਡਰ ਪਾਸਪੋਰਟ ਐਕਟ ਤਰਨਤਨ ਤੇ इवन ਮੁਹੱਲੀ ਵਿਤ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀਮਾ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ اف्तार ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਪਟੈਂਬਰ 2024 ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਏਡੀਸੀਪੀ ਨਵਜੋਤ ਜੀ ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ तकरीबन 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕਿਬ ਤੇ ਰਹੀਫ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇਗੇ ਤਾ 1 ਕਿਲੋ ਤੇ 65 ਲੱਖ ਰੁਪਇਆ ਉਦੋਂ ਬਰਾਮਦ ਹੋਇਆ ਸੀ ਸੋ ਕਾਫੀ ਧੇਰ ਤੋਂ ਇਹ ਵੈਲ ਇੰਟਰਨੈਟ ਨੇ ਪਾਕਿਸਤਾਨ ਦੇ ਨੈਟਵਰਕ ਨਾ ਜਿਹੜੀ ਮੁੱਢਲੀ ਪੁੱਛਕਿੱਚ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ ਚਾਰ ਦੇ ਕਰੀਬ ਸੌਟੀਆਂ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਤੇ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ ਵਿੱਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅੱਗੇ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ ਇਹਨਾਂ ਨੋਟੋਰੀਅਸ ਜਿਹੜਾ ਗੈਂਗ ਨੂੰ ਦੱਸਦੇ ਦੁ ਕਿਵੇਂ ਉਹ ਕਾਰਜਾਂ ਨਾਲ ਜੇਲ੍ਹ ਝੋਲ ਦੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲurement ਹੈ ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ ਉਹ ਇਸ ਕੰਮ ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ ਉਹ ਆਪਾਂ ਦੇਖ ਹੀ ਰਹੇ ਹਾਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿਸੇ ਨਾ ਕਿਸੇ ਚਾਂਸੇ ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਇਹ ਵੱਡੇ ਸਮਗਲ ਜਿਹੜੇ ਆਪਣੇ ਮਨਸੂਬਿਆਂ ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡਾ ਨਾਲ ਸ਼ੇਅਰ ਕਰ ਸਕਦੇ ਹਾਂ ਕਿ ਪਹਿਲਾਂ ਕੁਝ ਕਨਸਾਈਨਮੈਂਟ ਚ ਇਹਨਾਂ ਨੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਕੁਝ ਡਰਗ ਐਂਡ ਆਰਮਸ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬੱਸ ਕਰਾਂਗੇ ਸਰ ਇਹਨਾਂ ਦਾ ਜਿੰਨੀਏ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਿਹਾ ਇਹਨਾਂ ਦਾ ਫਿਰ ਵਿਚਨ ਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕੋ ਉਹ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੱਤੇ ਹੋਣਗੇ ਗਾੜੀ ਇਹਨਾਂ ਦੇ ਸਬਰੀ ਕਰ ਵੀ ਫਿਰ ਹੋਣਗੇ ਜਿਹੜੇ ਕੰਪਲੇਸ਼ਨ 10 ਕਿਲੋ ਦੇਖੋ ਸਾਰਾ ਹੀ ਨੈਟਵਰਕ ਆਏਗਾ ਜੀ ਇਟ ਇਨਕਲੂਡ ఎవਰੀਥਿੰਗ ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ ਮੇਨ ਸਮਗਲਰਸ ਨੇ ਇਨ ਟੱਚ ਨਹੀਂ ਔਰ ਜੇਲ੍ਹ ਚੋਂ ਆ ਕੇ ਵੀ ਆਪਣੀਆਂ ਐਕਟੀਵਿਟੀਆਂ ਜਾਰੀ ਰੱਖ ਰਹੇ ਨੇ ਇਸ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਤੇ ਟੈਂਸ਼ਨ ਨਹੀਂ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿ ਕਿਉਂਕਿ ਤੋਂ ਆਏ ਤਾਂ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੇ ਨੇ ਧਿਆਨ ਸੀਗਾ ਫਿਰ ਦੇਖੋ ਜੀ ਪੁਲਿਸ ਦਾ ਮਲਟੀਫੇਰਸ ਕੰਮ ਹੁੰਦਾ ਹੈ ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਮਸਰੂਫ ਆ ਸਾਡਾ ਕੰਮ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕਰਾਈਮ ਉਹਦੇ 'ਚ ਲੱਗੇ ਹੀ ਰਹਿਣੇ ਆ ਸੋ ਆਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚਾ ਕੀਤਾ ਅੱਛੇ ਕੰਮ ਕਰਕੇ ਔਰ ਅੱਛੇ ਡਿਟੈਕਸ਼ਨ ਕਰਕੇ ਜੀ ਦੱਸਿਆ ਕਿ ਟੈਕਸੀ ਡਰਾਈਵਰ ਹੈ ਤੇ ਨਵੰਬਰ ਤੋਂ ਹੀ ਟੈਕਸੀ ਡਰਾਈਵਰ ਕਰਦਾ ਸੀ ਗੱਡੀ ਉਹਦੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ ਚਾਹੇ ਐਸਟੀਐਫ ਦੇ ਵਿੱਚ ਮੁਹੱਲੀ ਟੈਕਸੀ ਫੇਰ ਸਿਰਫ 24 ਵੈਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ 19 ਤੇ ਇਹਨੂੰ ਵੀ ਚਲਾ ਲਓ ਤੇ ਜਦੋਂ ਜਿਹੜਾ ਲਾਉਣਾ ਉਧਰ ਵੀ ਕਰ ਲੀਜੀਏ ਜੀ ਸਦਰ ਅਸੀਂ ਪਾਸਪੋਰਟ ਐਕਟ ਦੱਸਿਆ ਕਿ ਪਾਸਪੋਰਟ ਨਕਲੀ ਹੈ ਕਿ ਕਿੱਥੇ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਐਕਟ ਪੁਰਾਣੇ ਮੁਕਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਕਿਉਂਕਿ 2014 ਤੇ 15 ਦੇ ਮੁਕਦਮੇ ਨੇ ਇਮੀਡੀਏਟਲੀ ਘਣਾਵਾਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਨੇ ਜੇਪਾ ਚੋਰੀਆਂ ਵਾਲੇ ਦੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫੁੱਲ ਮੂਨ ਦੇ ਡੇਸ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਵੀ ਜਿਹੜੀਆਂ ਰੂਟਸ ਤੇ ਮੋਡਸ ਪ੍ਰੈਨਪਲ ਦੇ ਰਹਿੰਦੇ ਆ ਇਹਨਾਂ ਨੂੰ ਪકડਣਾ ਕਿੰਨਾ ਟਫ ਸੀ ਅਗਰ ਇਹਨੇ ਇੱਕ ਹਾਰਡ ਕੋਰ ਨੇ ਤਾਂ ਡੀਬੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨਾਂ ਪੀਤਾ ਕੋਈ ਦੱਸੋ ਜੀ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਹਾਰ ਕੋਡ ਕ੍ਰਿਮੀਨਲ ਮੈਪ ਕਰਨਾ ਕਾਫੀ ਮੁਸ਼ਕਲ ਹੋਊਗਾ ਪਰ ਪੁਲਿਸ ਇਜ਼ ਪ੍ਰੋਫੈਸ਼ਨਲੀ ਵੈਰੀ ਕੰਪੀਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਨਹੀਂ ਸਰ ਉਹ ਸਵਾਲ ਇਸ ਤਰ੍ਹਾਂ ਦੀ ਕਿ ਸਾਨੂੰ ਉਹ ਵੀ ਦੱਸ ਦੋ ਕਿ ਕਿਉਂਕਿ ਇਹ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ ਜਾਰੀ ਬ੍ਰਾਉਂਟੋ ਹੈ ਜੀ ਬਿਲਕੁਲ ਸੋ ਕੀ ਤਾਂ ਲੱਗਦਾ ਨਹੀਂ ਕਿ ਸਾਡੀ ਟੀਮ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਉਂਕਿ ਬਾਰਡਰ ਏਰੀਆਸ ਦੇ ਸੈਸ਼ਨ ਜਾ ਕੇ ਕਨੈਕਟ ਕਰਨਾ ਚਾਹੀਦਾ ਕਾਉਂਸਲਿੰਗ ਕਰਨੀ ਚਾਹੀਦੀ ਔਰ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਪੜ੍ਹੇ ਜਾਂਦੇ ਨੇ ਉਹਨਾਂ ਦੇ ਬਾਅਦ ਕੀ ਹਾਲ ਹੁੰਦੇ ਨੇ ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਬਣੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨਾਂ ਦੇ ਕੋ ਬਾਹਰ ਦਾ ਜਿਹੜੇ ਸਰਕਮਸਟੈਂਸਿਸ ਨੇ ਹੈ ਜਿਹੜੇ ਤੁਸੀਂ ਇਹ ਨੂੰ ਦੇਖੋ ਕਿ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪਾਏਗਾ ਕਾਉਂਸਲ ਬਿਲਕੁਲ ਬੰਦਾ ਜੀ ਮੈਂ ਤੁਹਾਡੇ ਰਾਹੀਂ ਇਹੀ ਅਗਲੀ ਗੱਲ ਕਹਿਣ ਲੱਗਾ ਸੀ ਪ ਕਿ ਬੱਚਿਆਂ ਤੇ ਨਿਗਾਹ ਰੱਖੀਏ ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ ਕ੍ਰਿਮੀਨਲ ਐਕਟੀਵਿਟੀਜ਼ ਹੋਣ ਲੋ ਜਾਂ ਇਵਨ ਜਿਹੜੇ ਆਪਾਂ ਟੈਰਰ ਐਕਟ ਵੀ ਫੜੇ ਆ ਬਹੁਤ ਛੋਟੀ ਉਮਰ ਦੇ ਬੱਚੇ ਆ ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇੱਕ ਗੱਲ ਆਈ ਹੈ ਕਿ ਸਾਨੂੰ ਫੋਨ ਦਾ ਸਕਰੀਨਸ਼ਾਟ ਦਿਖਾ ਦਿੱਤਾ ਕਿ ਤੁਹਾਨੂੰ 5000 ਪਾ ਰਹੇ ਆ ਪਾਇਆ ਹੈ ਨਹੀਂ ਸੋ ਉੱਥੇ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ੀਓ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਆ ਬਾਟਰ ਏਰੀਆ ਸਪੈਸ਼ਲ ਜਰਨੀ ਕੋ ਮੇਬ ਚਲਾਈ ਜਾ ਰਹੇ ਜਿਸ ਨਾਲ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਸਿੱਖਿੜ ਕੀਤਾ ਜਾਂਦਾ ਬਿਲਕੁਲ ਜੀ ਇਹਨੂੰ ਅਸੀਂ ਟੇਕ ਅਪ ਕਰਦੇ ਹਾਂ ਬਿਕੋਜ਼ ਸਾਡਾ ਏਰੀਆ ਬਹੁਤ ਜਿਹੜਾ ਹੈਗਾ ਸਿਟੀ ਦਾ ਹੈ ਉਹ ਅਸੀਂ ਟਾਈਮ ਟੂ ਟਾਈਮ ਤੁਹਾਡੇ ਰਾਹੀਂ ਵੀ ਵੈਸੇ ਵੀ ਇਹਨੂੰ ਅਵੇਅਰਨੈਸ ਦੇ ਵਿੱਚ ਇੱਕ ਡੈਫੀਨੇਟਲੀ ਇਹ ਇੰਪੋਰਟੈਂਟ ਟਾਕਿੰਗ ਪੁਆਇੰਟ ਹੈ ਸਰ ਇਹਨਾਂ ਦਾ ਮੋਡ ਆਫ ਕਮਿਊਨੀਕੇਸ਼ਨ ਕੀ ਜੀ ਦਾ ਪਾਕਿਸਤਾਨ ਦਾ ਟ੍ਰੈਂਡ ਉਹ ਜੀ ਦੇਖ ਰਹੇ ਹਾਂ ਜੀ ਸਾਰਾ ਕੁਝ ਫੜਿਆ ਗਿਆ ਸੋਸ਼ਲ ਮੀਡੀਆ ਦਾ ਕੋਈ ਨਹੀਂ ਜੀ ਐਪਸ ਹੀ ਐਜ ਕਲ ਡਿਫਰੈਂਟ ਡਿਫਰੈਂਟ ਚਲਾਉਂਦੇ ਆ ਉਹਦਾ ਥੋੜਾ ਟੈਕਨੋਲੋਜੀ ਦਾ ਮਿਸਯੂਜ਼ ਤਾਂ ਕਰ ਹੀ ਲੈਂਦੇ ਆ ਉਹ ਕੋਈ ਚੰਗਾ ਤੇ ਗੈਂਗ ਮੈਂਬਰ ਹੈ ਕਿ ਨਹੀਂ ਕਿਉਂਕਿ ਜੇ ਐਡਾ ਵੱਡਾ ਨੈਟਵਰਕ ਹੈ ਉਹ ਤਾਂ ਕਾਫੀ ਐ ਮੈਂ ਤੁਹਾਨੂੰ ਦੱਸਿਆ ਫਾਈਨੈਂਸ਼ੀਅਲ ਤੇ ਉਹ ਕਰਾਂਗੇ ਜੀ ਹੁਣ ਆਪਾਂ ਲੱਗੇ ਹੋਏ ਆ ਇਸ ਗੱਲ ਤੇ ਉਹ ਵੀ ਦੇਖਦੇ ਆ ਜੀ ਹੁਣ ਵੀਲ ਸੀ ਇਟ ਥੈਂਕ ਯੂ ਜੀ ਬੰਦ ਕਰ